ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਪਲਾਟ ਦੀ। ਸਿਲਵਰ ਸਿਟੀ ਕਲੋਨੀ, ਕਾਰਨਰ ਦਾ ਪਲਾਟ, ਬਹੁਤ ਹੀ ਵਧੀਆ, 30 ਬਾਈ 35, ਤਕਰੀਬਨ 116 ਗਜ ਦਾ ਪਲਾਟ ਹੈ। ਬਹੁਤ ਹੀ ਵਧੀਆ ਪਲਾਟ ਹੈ। ਡਿਮਾਂਡ ਇਹਨਾਂ ਦੀ 17,500 ਰੁਪਈਆ ਹੈ। ਬਾਕੀ ਮੌਕੇ ਤੇ ਛੂਟ ਹੋ ਜੂਗੀ। ਪਲਾਟ ਕਾਰਨਰ ਦਾ ਪਲਾਟ ਹੈ, ਬਹੁਤ ਵਧੀਆ ਲੋਕੇਸ਼ਨ ਤੇ ਹੈ। ਤੇ ਕਿਸੇ ਵੀਰ ਭਰਾ ਨੇ ਪਲਾਟ ਖਰੀਦਣਾ ਜਾਂ ਵੇਚਣਾ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਆ ਤੁਸੀਂ। ਸਕਰੀਨ ਤੇ ਸਾਡਾ ਨੰਬਰ ਚੱਲੀ ਜਾਂਦਾ ਹੈ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ Instagram ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। ਡਿਮਾਂਡ ਇਹਨਾਂ ਦੀ 17,000 ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਪਲਾਟ ਹੈਗਾ 116 ਗਜ ਦਾ ਤਕਰੀਬਨ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਵਿੱਚ।